Hello my YouTube family, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਨਗੇਟਸ ਬਣਾਵਾਂਗੇ। ਨਗੇਟਸ ਸਭ ਨੂੰ ਬਹੁਤ ਵਧੀਆ ਲੱਗਦੇ ਨੇ ਤੇ ਮਾਰਕੀਟ 'ਚੋਂ ਆਪਾਂ ਨੂੰ ਮਹਿੰਗੇ ਪੈ ਜਾਂਦੇ ਤੇ ਆਪਾਂ ਘਰ 'ਚ ਹੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਦੋ ਉਬਲੇ ਹੋਏ ਆਲੂ ਲੈ ਲਏ ਤੇ ਉਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮੈਸ਼ ਕਰ ਲਾਂਗੇ। ਤੁਸੀਂ ਇਹ ਘਰ 'ਚ ਜ਼ਰੂਰ ਬਣਾਇਓ, ਬੱਚਿਆਂ ਨੂੰ, ਵੱਡਿਆਂ ਨੂੰ, ਹਰ ਇੱਕ ਇਨਸਾਨ ਨੂੰ ਨਗੇਟਸ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ ਤੇ ਕਰੰਚੀ ਵੀ ਹੁੰਦੇ ਆ ਤੇ ਥੋੜੇ ਸੌਫਟ ਵੀ ਹੁੰਦੇ ਆ ਨਗੇਟਸ। ਤੇ ਆਪਾਂ ਨੇ ਚੰਗੀ ਤਰੀਕੇ ਨਾਲ ਮੈਸ਼ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਬਟਰ ਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚ ਪਾ ਦਾਂਗੇ ਚਿੱਲੀ ਫਲੇਕਸ ਦਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਕਾਲੀਆਂ ਮਿਰਚਾਂ ਦਾ ਕੁੱਟੀਆਂ ਹੋਈਆਂ ਦਾ। ਉਸ ਤੋਂ ਬਾਅਦ 'ਚ ਅੱਧਾ ਚਮਚ ਨੂਣ ਦਾ ਐਡ ਕਰ ਦਾਂਗੇ। ਲੂਣ ਐਡ ਕਰਨ ਤੋਂ ਬਾਅਦ ਆਪਾਂ 2 ਚਮਚ ਇਹਦੇ ਵਿੱਚ ਕੌਰਨ ਫਲਾਰ ਦੇ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ, ਬਿਲਕੁਲ ਚੰਗੀ ਤਰੀਕੇ ਨਾਲ ਪ੍ਰੋਪਰ ਮਿਕਸ ਕਰ ਦਾਂਗੇ। ਤੇ ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤੇ ਆਪਾਂ ਇਹਨੂੰ ਸਾਰੇ ਮਿਕਸਚਰ ਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਪ੍ਰੋਪਰ। ਉਸ ਤੋਂ ਬਾਅਦ ਆਪਾਂ ਇੱਕ ਪਾਈਪਿੰਗ ਬੈਗ ਲੈ ਲਾਂਗੇ। ਪਾਈਪਿੰਗ ਬੈਗ ਦੇ ਵਿੱਚ ਇਹਨਾਂ ਨੂੰ ਤੁਸੀਂ ਘਰੇ ਵੀ ਪਾਈਪਿੰਗ ਬੈਗ ਨਾਰਮਲ ਬਣਾ ਸਕਦੇ ਹੋ, ਮਾਰਕੀਟ ਦੇ ਵਿੱਚ ਤਾਂ ਨਾਰਮਲੀ ਆਪਾਂ ਨੂੰ ਮਿਲ ਹੀ ਜਾਂਦੇ ਹੈਗੇ, ਪਰ ਤੁਸੀਂ ਘਰੇ ਵੀ ਕਿਸੇ ਵੀ ਪੋਲੀਥੀਨ ਵਗੈਰਾ ਦੇ ਵਿੱਚ ਜਾਂ ਕੁਛ ਵੀ ਘੀ ਵਾਲਾ ਕੁਛ ਹੈਗਾ, ਉਹਦੇ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਹੋ ਪਾਈਪਿੰਗ ਬੈਗ ਨੂੰ। ਤੇ ਉਸ ਤੋਂ ਬਾਅਦ ਅੱਗੇ ਤੋਂ ਇਹਦੀ ਨੋਜ਼ਲ ਹੈ ਜਿਹੜੀ ਉਹ ਕੱਟ ਕਰ ਲਾਂਗੇ। ਨੋਜ਼ਲ ਵਗੈਰਾ ਆਪਾਂ ਇਹਦੇ ਤੇ ਨਹੀਂ ਲਾ ਰਹੇ, ਇਹਨੂੰ ਐਵੇਂ ਹੀ ਬਣਾਵਾਂਗੇ ਤੇ ਜਿਹੜੀ ਆਪਾਂ ਨੂੰ ਸ਼ੇਪ ਉਹ ਮਿਲ ਜੂਗੀ। ਉਸ ਤੋਂ ਬਾਅਦ ਆਪਾਂ ਨਾ ਜਿਹੜਾ ਆਪਣਾ ਜਿੱਥੇ ਵੀ ਤੁਸੀਂ ਇਹਦੇ ਆਪ ਬਣਾ ਕੇ ਰੱਖਣੇ ਆ ਜਿਸ ਵੀ ਚੀਜ਼ ਦੇ ਉੱਤੇ, ਉਹਦੇ ਉੱਤੇ ਤੁਸੀਂ ਆਇਲ ਪੇਸਟ ਕਰ ਲਿਓ ਤਾਂ ਕਿ ਇਹ ਨੀਚੇ ਨਾ ਚਿਪਕਣ। ਤੇ ਇਹਨੂੰ ਆਪਾਂ ਉਸ ਹਿਸਾਬ ਨਾਲ ਸ਼ੇਪ ਦੇ ਨਾਲ ਜਿਵੇਂ ਆਪਾਂ ਵੀਡੀਓ ਦੇ ਵਿੱਚ ਕਰ ਰਹੇ ਹਾਂ, ਸੇਮ ਇਸੇ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਬਣਾ ਦੇਣਾ, ਕਿਉਂਕਿ ਆਪਣੇ ਜਿਹੜੇ ਨਗੇਟਸ ਹੁੰਦੇ ਨੇ ਉਹ ਐਵੇਂ ਹੀ ਹੁੰਦੇ ਨੇ। ਤੇ ਬਾਕੀ ਤੁਸੀਂ ਚਾਹੋ ਜਿਵੇਂ ਸਮਾਈਲੀ ਹੁੰਦੀ ਹੈ ਇਹਨਾਂ ਦੀ, ਉਹ ਵੀ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ 15 ਮਿੰਟ ਦੇ ਲਈ ਆਪਾਂ ਡੀਪ ਫਰੀਜ਼ਰ ਦੇ ਵਿੱਚ ਰੱਖ ਦੇਣਾ। ਤੇ ਉਸ ਤੋਂ ਬਾਅਦ ਆਪਾਂ ਨੇ ਦੂਸਰੀ ਸਾਈਡ 2 ਟੇਬਲ ਸਪੂਨ ਆਪਾਂ ਨੇ ਆਟੇ ਦੇ ਲੈ ਲੈਣੇ ਨੇ ਫਲੋਰ ਦੇ। ਉਸ ਤੋਂ ਬਾਅਦ ਆਪਾਂ ਨੇ ਪਾਣੀ ਐਡ ਕਰ ਲੈਣਾ 1/3 ਕੱਪ। ਉਸ ਤੋਂ ਬਾਅਦ ਇਹਨੂੰ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਚੰਗੀ ਤਰੀਕੇ ਨਾਲ ਮਿਕਸ ਕਰਕੇ ਇਹਨੂੰ ਰੱਖਾਂਗੇ ਆਪਾਂ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਸਾਈਡ ਤੇ ਕਰਨ ਤੋਂ ਬਾਅਦ ਜਿਹੜੇ ਨਗੇਟਸ ਸੀ ਉਹਨਾਂ ਨੂੰ ਆਪਾਂ ਕੱਢ ਲਾਂਗੇ। ਕੱਢ ਕੇ ਇਹਨਾਂ ਨੂੰ ਮਤਲਬ ਕੱਟ ਕਰ ਲਾਂਗੇ ਪੀਸਿਸ ਦੇ ਵਿੱਚ, ਮਤਲਬ ਜਿੰਨੇ ਜਿੰਨੇ ਕੁ ਵੱਡੇ ਤੁਹਾਨੂੰ ਇਹਦੇ ਪੀਸਿਸ ਚਾਹੀਦੇ ਆ, ਜਿਵੇਂ ਦੇ ਮਾਰਕੀਟ ਦੇ ਵਿੱਚ ਹੁੰਦੇ ਨੇ ਸੇਮ ਮੈਂ ਤਾਂ ਉਹੀ ਪੀਸਿਸ ਕੱਟ ਕਰ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਕੱਟ ਕਰ ਲਿਓ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹ ਡਿਪ ਕਰ ਲਾਂਗੇ ਜਿਹੜਾ ਫਲੋਰ ਵਾਲਾ ਪਾਣੀ ਆ ਉਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਆਪਣਾ ਬ੍ਰੈਡ ਕ੍ਰਮ ਹੁੰਦਾ ਨਾ, ਬ੍ਰੈਡਾਂ ਦਾ ਬਣਾਇਆ ਹੋਇਆ ਹੁੰਦਾ, ਉਹਦੀ ਸਾਈਡਸ ਕੱਟ ਕਰਕੇ ਜਾਂ ਬ੍ਰੈਡਾਂ ਤੋਂ ਉਹਦੇ ਵਿੱਚ ਡਿਪ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਇਲ ਦੇ ਵਿੱਚ ਮੀਡੀਅਮ ਹੀਟ ਦੇ ਉੱਤੇ ਫਰਾਈ ਕਰਾਂਗੇ। ਤੇ ਇਹ ਬ੍ਰੈਡ ਕ੍ਰਮਸ ਦੇ ਨਾਲ ਇਹ ਕਰੰਚੀ ਵੀ ਬਣਨਗੇ ਤੇ ਲੁੱਕ ਬਿਲਕੁਲ ਜਿਵੇਂ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਨਾ, ਸੇਮ ਉਹੀ ਲੁੱਕ ਆ ਜੂਗੀ। ਤੇ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਤੇ ਖਾਣ ਦੇ ਵਿੱਚ ਤਾਂ ਸੋਹਣੇ ਤੇ ਟੇਸਟੀ ਤਾਂ ਹੋਣੇ ਹੀ ਹੋਣੇ ਆ, ਕਿਉਂਕਿ ਆਪਾਂ ਤੁਹਾਨੂੰ ਹਰ ਇੱਕ ਡੇਲੀ ਨਵੀਂ ਨਵੀਂ ਰੈਸਪੀ ਦੱਸਦੇ ਹਾਂ ਤੇ ਡੇਲੀ ਕੋਈ ਮਤਲਬ ਐਵੇਂ ਦੀ ਰੈਸਪੀ ਨਹੀਂ ਦੱਸਦੀ ਹੈਗੀ ਵੀ ਹਾਂ ਜਿਹੜੀ ਆਪਾਂ ਨਾ ਬਣਾ ਸਕੀਏ। ਹਰ ਇੱਕ ਰੈਸਪੀ ਆਪ ਤੁਸੀਂ ਬਹੁਤ ਹੀ ਜਲਦੀ ਮਿੰਟਾਂ ਸਕਿੰਟਾਂ ਦੇ ਵਿੱਚ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਤੇ ਬਿਲਕੁਲ ਜਿਵੇਂ ਦੀ ਹੋਟਲ ਵਗੈਰਾ ਦੇ ਵਿੱਚ ਮਿਲਦੀ ਹੈ ਤੁਹਾਨੂੰ, ਕਿਸੇ ਮਾਲ ਵਗੈਰਾ ਦੇ ਵਿੱਚੋਂ ਜਾਂ ਕਿਤੇ ਕਿਸੇ ਵੀ ਸਟੋਰ 'ਚੋਂ ਮਿਲਦੇ ਆ ਨਾ, ਤੁਹਾਨੂੰ ਸੇਮ ਉਵੇਂ ਦੇ ਨਗੇਟਸ ਤੁਹਾਡੇ ਬਣ ਕੇ ਰੈਡੀ ਹੋ ਜਾਣਗੇ। ਤੇ ਆਪਣੇ ਜਿਹੜੇ ਨਗੇਟਸ ਨੇ ਉਹ ਬਣ ਕੇ ਬਿਲਕੁਲ ਰੈਡੀ ਨੇ ਤੇ ਹੁਣ ਤੁਸੀਂ ਇਹਨਾਂ ਨੂੰ ਸਰਵ ਕਰ ਸਕਦੇ ਹੋ ਗੈਸਟ ਨੂੰ ਵੀ, ਘਰੇ ਵੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।